ਵਾਪਸ ਗਿਆ। ਆਉਣ ਵਾਲੇ ਕਿਸੇ ਵੀ ਟੂਰਨਾਮੈਂਟ ਤੇ ਕੋਟਲੀ ਵਾਲੇ ਜੀਤ ਨੂੰ ਹੈਪੀ ਮਹਿਣੇ ਵੱਲੋਂ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਕੀਤਾ ਜਾਊਗਾ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਲਓ ਮੇਰੇ ਵੀਰੋ। ਮਹਿਣੇ ਵਾਲੇ ਹੈਪੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਕਹਿੰਦਾ ਵੀ ਕੋਟਲੀ ਵਾਲੇ ਦਾ ਮਾਣ ਕਰਾਂਗੇ ਵੱਡਾ। ਸਮੁੱਚੀ ਮਾਈ ਵੀਰੋ, ਭਾਈ ਭਗਤੂ ਜੀ ਟੂਰਨਾਮੈਂਟ ਕਮੇਟੀ, ਸਮੁੱਚਾ ਨਗਰ, NRI ਵੀਰ ਜਿਹੜੇ ਅੱਜ ਮਾਣ ਮਹਿਸੂਸ ਕਰ ਰਹੇ ਹੈ ਕੋਟਲੀ ਵਾਲੇ ਜੀਤ ਦਾ ਨਗਦ ਰਾਸ਼ੀ ਦੇ ਨਾਲ ਤੇ ਨਾਲ ਇੱਕ ਸ਼ਾਨਦਾਰ ਟਰਾਫੀ ਦੇ ਨਾਲ ਵਿਸ਼ੇਸ਼ ਤੌਰ ਤੇ ਮਾਨ ਸਨਮਾਨ। ਲੈ ਵੀ ਜੀਤ, ਮੇਰੇ ਆਪਣੇ ਨਗਰ ਦੇ ਵਿੱਚ ਵੀ ਤੇਰਾ ਸਨਮਾਨ ਨੌਜਵਾਨਾਂ ਕਰਾਂਗੇ ਕਿਉਂਕਿ ਤੂੰ ਡਿਜ਼ਰਵ ਕਰਦਾ ਹੈ ਔਰ ਬਹੁਤ ਬਹੁਤ ਧੰਨਵਾਦ ਹੈ। ਔਰ ਕੋਟਲੀ ਵਾਲੇ ਜੀਤ ਦਾ ਮਾਨ ਸਨਮਾਨ, ਇੱਕ ਵਾਰੀ ਜੀਤ ਕੋਟਲੀ ਦੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਬਹੁਤ ਬਹੁਤ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ। ਸੰਨੀ ਆਦਮਵਾਲ ਪੱਕੇ ਤੌਰ ਤੇ ਰਹਿੰਦਾ ਕੈਨੇਡਾ, ਗੁਰਮਾਲੇ ਭਾਊ ਨੂੰ।